ਆਪਾਂ ਜਿਹੜਾ ਦੇਖਿਆ, ਇਤਿਹਾਸ ਤੋਂ ਜਾਣੂ ਹੋਏ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਅੱਗੇ ਵੀ ਜਿਹੜੇ ਪ੍ਰੋਗਰਾਮ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਨ ਕਰੀ ਸੀਸ ਦਿਆ ਪਰ ਸੀ ਨਾ ਉਚਰੀ। ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੀ ਸ਼ਹੀਦੀ, ਆਪਣਾ ਬਲੀਦਾਨ ਦਿੱਤਾ, ਅੱਜ ਉਹਨਾਂ ਦੇ ਜਿਹੜੇ 350 ਸਾਲਾ ਸ਼ਹੀਦੀ ਸ਼ਤਾਬਦੀ ਹੈ, ਨਾਲ ਉਹਨਾਂ ਦੇ ਸ਼ਹੀਦ ਹੋਏ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈ 23, 24, 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਮੁੱਚੇ ਖਾਲਸਾ ਪੰਥ ਵੱਲੋਂ ਮਨਾਈ ਜਾ ਰਹੀ ਹੈ। ਤੇ ਨਾਲ ਹੀ ਜਿਹੜੇ ਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ ਵੀ 350 ਸਾਲਾ ਗੁਰਤਾ ਗੱਦੀ ਜਿਹੜੇ ਆ ਉਹ ਵੀ ਸ਼ਤਾਬਦੀ ਮਨਾਈ ਜਾ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰਨ ਸਾਰੇ ਇਕੱਤਰਤਾਈ ਦੇ ਨਾਲ ਜਿਹੜੇ ਪ੍ਰੋਗਰਾਮ ਆਪਾਂ ਮਨਾਈਏ।
ਬਾਬਾ ਜੀ, ਅਜਿਹੇ ਉਪਰਾਲੇ ਹੋਣੇ ਚਾਹੀਦੇ ਆ ਕਿਉਂਕਿ ਸਿੱਖ ਇਤਿਹਾਸ ਨਾਲ ਬੱਚੇ ਜੁੜ।
ਦੇਖੋ, ਕੋਈ ਵੀ ਸਰਕਾਰ ਆਉਂਦੀ ਹੈ, ਜੇ ਆਪਣੇ ਬਾਦਲ ਸਾਹਿਬ ਸੀ, ਉਹਨਾਂ ਨੇ ਵਿਰਾਸਤ ਖਾਲਸਾ ਜਿਹੜਾ ਬਣਾਇਆ, ਤੇ ਜੇ ਪਹਿਲਾਂ ਕੈਪਟਨ ਸਰਕਾਰ ਸੀ, ਉਹਨਾਂ ਨੇ ਵੀ ਆਪਣੇ ਜਿਹੜੇ ਸੀ ਕਈ ਯੋਗਦਾਨ ਇਹੋ ਜਿਹੇ ਕੰਮ ਕੀਤੇ। ਤੇ ਜੇ ਆਪਾਂ ਯਾਦ ਕਰਦੇ ਹਾਂ ਆਪਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ, ਉਹਨਾਂ ਨੇ ਜਿਹੜੇ ਚੰਗੇ ਕੰਮ ਕੀਤੇ ਸੀ ਉਹਦੀ ਉਹਨਾਂ ਕਰਕੇ ਯਾਦ ਕਰਦੇ ਹਾਂ। ਉਹਨਾਂ ਨੇ ਵਿਰਾਸਤ ਖਾਲਸਾ ਬਣਾਇਆ, ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਹੋਰ ਵੀ ਬਹੁਤ ਸਾਰੀਆਂ ਯਾਦਗਾਰਾਂ ਬਣਾਈਆਂ। ਤੇ ਇਹ ਸਰਕਾਰ ਨੂੰ ਵੀ ਜਿਹੜਾ ਉਹ ਬਹੁਤ ਵਧੀਆ ਕੰਮ ਕਰਨੇ ਚਾਹੀਦੇ ਨੇ, ਉਲਝਣ 'ਚ ਨਹੀਂ ਕਿਸੇ ਵੀ ਪੈਣਾ ਚਾਹੀਦਾ। ਆਪਾਂ ਗੁਰੂ ਸਾਹਿਬ ਸਾਰਿਆਂ ਦੇ ਸਾਂਝੇ ਨੇ, ਗੁਰੂ ਸਾਹਿਬ ਜਿਹੜੇ ਨੇ ਸਾਰਿਆਂ ਦੇ ਸਾਂਝੇ ਨੇ, ਆਪਾਂ ਸਾਰੇ ਰਲ ਮਿਲ ਕੇ ਕਾਰਜ ਕਰੀਏ। ਕੋਈ ਇਹੋ ਜਿਹਾ ਕਾਰਜ ਕਰਨਾ ਚਾਹੀਦਾ ਮਾਨ ਸਰਕਾਰ ਨੂੰ ਜਿਹੜਾ ਆਪਾਂ ਹਮੇਸ਼ਾ ਉਹਨਾਂ ਨੂੰ ਵੀ ਤੇ ਇਸ ਸਰਕਾਰ ਨੂੰ ਵੀ ਯਾਦ ਰੱਖੀਏ। ਆਹ ਸਟੇਡੀਅਮ ਹੀ ਹੈ, ਇਹ ਇੱਕ ਪਾਸੇ ਪੌੜ ਬਣਾਏ ਹੋਏ ਨੇ, ਦੂਜੇ ਪਾਸੇ ਅਜੇ ਬਣਨ ਵਾਲੇ ਨੇ। ਇਹ ਸਟੇਡੀਅਮ ਉਹ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਆਪ ਬਹਿ ਕੇ ਜਿਹੜੇ ਆ ਦੋ ਦੋ ਟੀਮਾਂ ਬਣਾ ਦਿੰਦੇ ਸੀ, ਉਹ ਜੰਗੀ ਅਭਿਆਸ ਕਰਾਉਂਦੇ ਸੀ, ਜਿਹੜੇ ਨਿਹੰਗ ਸਿੰਘ ਫੌਜਾਂ ਨੇ ਹੁਣ ਤੱਕ ਸਾਂਭ ਕੇ ਰੱਖਿਆ ਹੋਇਆ। ਆਪਾਂ ਜੰਗਜੂ ਕਰਤੱਵ ਜਦੋਂ ਦੇਖਦੇ ਹਾਂ ਘੋੜਸਵਾਰੀ ਦੇ ਤੇ ਨਾਲ ਗੱਤਕੇ ਦੇ ਜਿਹੜੇ ਜੌਹਰ ਦੇਖਦੇ ਹਾਂ, ਤੇ ਹੁਣ ਵੀ ਜਿਹੜੇ ਆ ਆਪਾਂ ਇਹ ਸਰਕਾਰ ਨੂੰ ਵੀ ਚਾਹੀਦਾ ਨਾਲ ਹੀ ਇਹ ਜ਼ਿਲ੍ਹਾ ਵੀ ਬਣਾਉਣ ਜਿਹਦੇ ਨਾਲ ਹੋਰ ਤਰੱਕੀ ਹੋਵੇ, ਸਟੇਡੀਅਮ ਕੋਈ ਉਹਨਾਂ ਗੁਰੂ ਸਾਹਿਬ ਦੇ ਨਾਮ ਤੇ ਚੰਗੇ ਕੰਮ ਕਰਨੇ ਚਾਹੀਦੇ ਨੇ।
ਬਾਬਾ ਜੀ, ਇਸ ਵਾਰ ਪਹਿਲੀ ਵਾਰ ਜਿਹੜਾ ਸੰਸਦ ਇੱਥੇ।
ਆਪਣੇ ਐਲਾਨਣ ਨਾਲ ਕੋਈ ਵਧੀਆ ਕੰਮ ਕਰਨਾ, ਸਟੇਡੀਅਮ ਬਣਾਉਣ, ਹੋਰ ਗੁਰੂ ਸਾਹਿਬ ਦੇ ਨਾਮ ਤੇ ਕੋਈ ਯੂਨੀਵਰਸਿਟੀ, ਕੋਈ ਚੰਗਾ ਕੰਮ ਕਰਨ, ਜਿਹੜੇ ਪਹਿਲੀ ਸਰਕਾਰ ਨਹੀਂ ਕਰ ਸਕੀ ਉਹ ਇਹ ਕਰਨ।
ਬਾਬਾ ਜੀ, ਤੁਸੀਂ ਤਾਂ ਸੀਐਮ ਸਾਹਿਬ ਦੇ
ਲਾਲ ਨਿਹੰਗ ਫੌਜਾਂ, ਨਿਹੰਗ ਫੌਜਾਂ ਵੱਲੋਂ ਕਦੋਂ ਕਦੋਂ ਤੱਕ ਜਿਹੜੇ ਜਾਜੂ ਕਰਤੱਵ ਦਿਖਾਏ ਜਾਣਗੇ ਜੀ ਸਰ ਜੀ?
ਉਹ ਆਪਣੇ ਸਾਰਿਆਂ ਨਾਲ ਗੁਰਮਤਾ ਕਰਕੇ 24 ਤਰੀਕ ਦਾ ਵੀ ਕਰ ਰਹੇ ਆ, ਇੱਕ 29 ਤਰੀਕ ਨੂੰ ਵੀ ਪੂਰਾ ਜਿਹੜਾ ਕੀਰਤਪੁਰ ਸਾਹਿਬ ਤੋਂ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਬਹੁਤ ਵੱਡੇ ਜਿਹੜੇ ਆ ਨਗਰ ਕੀਰਤਨ ਲੈ ਕੇ ਆਉਣੇ ਨੇ ਨਿਹੰਗ ਸਿੰਘ ਫੌਜਾਂ ਵੱਲੋਂ। ਗੁਰੂ ਦੀਆਂ ਲਾਡਲੀਆਂ ਫੌਜਾਂ ਹੀ ਅੱਗੇ ਹੋ ਕੇ ਸਾਰੇ ਕਾਰਜ ਕਰ ਰਹੀਆਂ। ਆਪਾਂ ਤੇ ਸਾਰੇ ਜਿਵੇਂ ਆਮ ਲੋਕ ਆ ਉਵੇਂ ਹੀ ਆ, ਤੇ ਪਰ ਗੁਰੂ ਸਾਹਿਬ ਦੀ ਕਿਰਪਾ, ਜਿਹੜਾ ਕੋਈ ਸਤਿਕਾਰ ਕਰਦਾ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਤੇ ਮਿਹਰ ਭਰਿਆ ਹੱਥ ਬਖਸ਼ ਕੇ ਤੇ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਬਖਸ਼ਣ ਤੇ ਇਹ ਕਾਰਜ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਦੇਖੋ ਆਪਾਂ ਅੱਜ 1975 ਜਿਹੜੇ ਕੋਈ ਪੁਰਾਣੇ ਹੈਗੇ ਨੇ ਉਹ ਯਾਦ ਕਰਦੇ ਆ।
ਜੀ।
ਜੇ ਗਿਆਨੀ ਜੈਲ ਸਿੰਘ ਨੇ ਇੱਥੇ ਕਾਰਜ ਕੀਤੇ, ਜਿਹੜੇ ਪੁਰਾਣੇ ਲੈਟਰਨਾਂ ਬਾਥਰੂਮ ਆਪਾਂ ਦੇਖਦੇ ਆ।
99 ਜੀ
ਆ ਜਿਹੜਾ ਕੰਨਿਆ ਜਿਹੜਾ ਹੈਗਾ ਸਕੂਲ ਹੈ, ਕੀ ਉਹਦਾ ਨਾਮ ਹੈ?
ਸਕੂਲ ਹੈ
Girl school,
girl
ਹਾਂ, ਗਰਲ School.
girl school.
School, ਹਾਂਜੀ।
ਇਹ ਗਿਆਨੀ ਜੈਲ ਸਿੰਘ ਨੇ ਬਣਾਇਆ ਸੀ। ਸੜਕਾਂ ਵਿੱਚ ਕੱਚੀਆਂ ਹੁੰਦੀਆਂ ਸੀ, ਉਹਨਾਂ ਨੇ ਉਦੋਂ ਬਹੁਤ ਕਾਰਜ ਕੀਤੇ। ਫਿਰ ਆਪਣੇ ਨਗਰ ਕੀਰਤਨ, ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਸੀ, ਭਾਵੇਂ ਉਹ ਸਰਕਾਰ ਸੀ ਪਰ ਬੁੱਢਾ ਦਲ ਦੀ ਅਗਵਾਈ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਤੋਂ 1975 ਦੇ ਵਿੱਚ ਜਿਹੜਾ ਦਿੱਲੀ ਲੈ ਕੇ ਗਏ। ਜਿੰਨੇ ਪੁਰਾਣੇ ਗੇਟ ਜਿਹੜੇ ਆ ਬਣੇ ਹੋਏ ਆ
ਕੇਂਦਰ
ਮੈਨੂੰ ਕਰ ਲੈਣ ਦਿਓ ਇੱਕ ਸਵਾਲ।
ਪੁਰਾਣੀ ਸ਼ੇਪ ਦੇ, ਉਹ ਗਿਆਨੀ ਜੈਲ ਸਿੰਘ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਸੀ। ਤੇ ਇਹਨਾਂ ਨੂੰ ਵੀ ਇਹੋ ਜਿਹਾ ਕਾਰਜ ਕਰਨਾ ਚਾਹੀਦਾ ਜਿਹੜਾ ਆਪਣੇ ਇਹ ਸਰਕਾਰ ਨੂੰ ਵੀ ਕੋਈ ਯਾਦ ਕਰੇ ਤੇ ਇਹਨਾਂ ਨੇ ਅਨੰਦਪੁਰ ਸਾਹਿਬ ਵਾਸਤੇ ਇੰਨੀ ਵੱਡੀ ਦੇਣ ਦਿੱਤੀ ਹੈ, ਉਹ ਇਹਨਾਂ ਨੂੰ ਜ਼ਰੂਰ ਕਰਨੇ ਚਾਹੀਦੇ ਨੇ, ਚੰਗੇ ਕੰਮ ਕਰਨੇ ਨਾਲ ਨਹੀਂ ਇਹਨੂੰ ਜ਼ਿਲ੍ਹਾ ਐਲਾਨਣ, ਇਹਨੂੰ ਕੋਈ ਗੁਰੂ ਸਾਹਿਬ ਨੇ ਏਡੀ ਵੱਡੀ ਪਦਵੀ ਦਿੱਤੀ ਹੈ।
ਬਾਬਾ ਜੀ,
ਮਹਾਰਾਜ ਨੇ ਕਿਹਾ ਮੈਂ ਇੱਥੋਂ ਦਾ ਵਾਸੀ ਹਾਂ, ਇਹਦੇ ਵਾਸਤੇ ਵਧੀਆ ਕਾਰਜ ਕਰਨ।
ਕੇਂਦਰ ਸਰਕਾਰ ਨੇ ਸ਼ਤਾਬਦੀ ਨੂੰ ਦੇਖਦਿਆਂ ਹੋਇਆ ਦੋ ਜਿਹੜੀ ਟ੍ਰੇਨਾਂ ਜਿਹੜੀ ਦਿੱਤੀ ਹੈ, ਟ੍ਰੇਨਾਂ ਦਿੱਤੀਆਂ ਜੀ, ਦੋ ਟ੍ਰੇਨਾਂ ਦਿੱਤੀਆਂ ਜੀ।
ਕੇਂਦਰ ਸਰਕਾਰ ਪਹਿਲਾਂ ਇੰਨੇ ਨੇ ਟ੍ਰੇਨਾਂ ਨਾਲ ਕੀ ਬਣਦਾ? ਸਾਰੇ ਅੱਗੇ ਵੀ ਅੱਗੇ ਪੈਦਲ ਆਉਂਦੇ ਸੀ, ਹੁਣ ਅਸੀਂ ਆਪਦੀਆਂ ਆਪਣੇ ਫਿਰ ਘੋੜਿਆਂ ਤੇ ਆਉਂਦੇ ਰਹੇ, ਫਿਰ ਗੱਡੀਆਂ ਤੇ, ਕੱਲੇ ਟ੍ਰੇਨਾਂ ਚਲਾ, ਉਹ ਤਾਂ ਉਹਨਾਂ ਦਾ ਫਰਜ਼ ਬਣਦਾ। ਕੱਲੇ ਪਹਿਲੇ ਇੱਥੇ ਵਾਜਪਾਈ ਜੀ ਸੀ, ਹੋਰ ਪ੍ਰਧਾਨ ਮੰਤਰੀ ਕਿੰਨੇ ਆਏ, ਮੋਦੀ ਜੀ ਨੇ। ਹੁਣ ਇਹਨਾਂ ਨੂੰ ਚਾਹੀਦਾ ਘੱਟੋ ਘੱਟ ਕੋਈ ਆਪਣੇ ਜੇ ਹੋਰ ਸ਼ਤਾਬਦੀਆਂ ਵਾਸਤੇ ਸਾਰੇ ਦਿੰਦੇ ਨੇ, ਸਾਡੇ ਪੰਜਾਬ ਨੂੰ ਕਿਉਂ ਨਹੀਂ ਦੇ ਰਹੇ?
ਅੱਗੇ ਕਰੋ ਬਾਂਹ ਥੋੜੀ ਜਿਹੀ।
ਇੱਥੇ ਆਪਣੇ ਉਹਨਾਂ ਨੂੰ ਵਧੀਆ ਕੰਮ ਕਰਨੇ ਚਾਹੀਦੇ ਨੇ, ਜਿਵੇਂ ਖੁੱਲੇ ਗੱਫੇ ਦੇਣ ਤੇ ਖੁੱਲਾ ਜਿਹੜਾ ਇੱਥੇ ਮਾਇਆ ਦੇ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਨੇ।
ਠੀਕ ਹੈ।
ਜੈ।